ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਸਭ ਦਾ ਸਵਾਗਤ ਹੈ ਆਪਣੇ ਚੈਨਲ Hazu cadre ਵਿੱਚ। I hope ਤੁਸੀਂ ਸਾਰੇ ਵਧੀਆ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਕੋਈ ਵੀ ਨਿਊ ਅਪਡੇਟ ਆਉਂਦਾ ਜੋਬਸ ਨਾਲ ਰਿਲੇਟਡ, ਸਭ ਤੋਂ ਪਹਿਲਾਂ ਆਪਣੇ ਚੈਨਲ ਤੇ ਦੇਖਣ ਨੂੰ ਮਿਲਦਾ ਵਾ। ਆਰਮੀ ਸਕੂਲ ਦੇ ਵਿੱਚ ਆਈਆਂ ਨੇ ਪੋਸਟਾਂ। ਪੋਸਟਾਂ ਕਾਹਦੇ ਆਏ ਨੇ? PGT, PGT, PRT teachers and any ਹੋਰ ਵੈਕੈਂਸੀਜ਼ ਬਹੁਤ ਨੇ, ਠੀਕ ਹੈ ਜੀ। ਤੇ ਯੋਗਤਾ ਕੀ ਮੰਗੀ ਹੈ? ਪੋਸਟ ਗ੍ਰੈਜੂਏਟ, ਗ੍ਰੈਜੂਏਟ, ਬੀਐਡ ਤੇ ਬੀਏ ਮੰਗੇ। ਸੈਲਰੀ 26,000 ਪਲੱਸ ਹੈ, ਠੀਕ ਹੈ ਨਾ ਜੀ। ਇਸ ਤੋਂ ਵੱਧ ਵੀ ਸੈਲਰੀ ਹੈਗੀ ਹੈ। ਉਮਰ ਹੱਦ, ਯੋਗਤਾ, ਅਪਲਾਈ ਕਿਵੇਂ ਕਰਨਾ ਤੇ ਕੀ ਤਰੀਕਾ, ਸਾਰਾ ਕੁਝ ਡਿਟੇਲ ਨਾਲ ਦੱਸਿਆ ਜਾਊਗਾ। ਇਸ ਲਈ ਸਾਡੀ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵਿਜ਼ਿਟ ਕਰੋ, ਠੀਕ ਹੈ ਨਾ ਜੀ। ਸਾਰਿਆਂ ਨਾਲੋਂ ਪਹਿਲਾਂ ਦਿਖਾਉਣੇ ਆ ਆਪਾਂ ਇਹਨਾਂ ਦਾ ਜੀ ਫਾਰਮ, ਠੀਕ ਹੈ ਨਾ ਜੀ। ਇਸ ਨੂੰ ਫਾਰਮ ਖੋਲ ਦਿੰਦੇ ਆ। ਦੇਖੋ ਜੀ, ਆਹ ਫਾਰਮ ਆ, ਦੇਖੋ, ਇਹ ਹੈਗਾ ਟੀਜੀਟੀ ਵਾਲਾ ਫਾਰਮ, ਠੀਕ ਹੈ, ਮੈਂ ਪੀਆਰਟੀ ਵਾਲਾ, ਸਾਰਿਆਂ ਵਾਸਤੇ ਹੋਊਗਾ ਫਾਰਮ। ਜਿਹਨੂੰ ਵੀ ਫਾਰਮ ਚਾਹੀਦਾ ਆਪਾਂ ਨੂੰ ਤੁਸੀਂ ਮੈਸੇਜ ਕਰ ਦਿਓ, ਤੁਹਾਨੂੰ ਫਾਰਮ ਜਿਹੜਾ ਕਿ ਆਪਾਂ ਤੁਹਾਨੂੰ ਭੇਜਦਾ ਕਰ ਦਾਂਗੇ। ਜੇ ਕਿਸੇ ਨੇ ਫੋਨ ਤੇ ਆਪਣਾ, ਸੌਰੀ, ਕਮੈਂਟ ਕਰਕੇ ਲੈਣਾ, ਉਹ ਲੈ ਲਿਓ, ਨਹੀਂ ਤਾਂ ਆਪਣਾ WhatsApp group ਦਾ ਲਿੰਕ ਉਹਦੇ ਵਿੱਚ ਵੀ ਪਾਏ ਜਾਣਗੇ। ਜੇ ਕਿਸੇ ਨੂੰ ਉਹ ਤੇ ਵੀ ਨਹੀਂ ਮਿਲਦਾ ਤੇ ਆਪਣਾ ਮੋਬਾਈਲ ਨੰਬਰ ਨੋਟ ਕਰ ਲਓ, 8694992431, ਠੀਕ ਹੈ ਨਾ ਜੀ। ਫੇਰ ਨੂੰ ਆਪਣਾ ਸਕਰੀਨ ਰੁਕੀ ਹੋਈ ਹੈ, ਨੰਬਰ ਤੁਸੀਂ ਫੇਰ ਨੋਟ ਕਰ ਸਕਦੇ ਹੋ। ਦੁਬਾਰਾ ਤੋਂ ਫੇਰ ਅਸੀਂ ਲਿਖ ਕੇ ਦਿਖਾਣੇ ਤੁਹਾਨੂੰ ਜੀ, 86994, ਠੀਕ ਹੈ ਜੀ, 92431, ਠੀਕ ਹੈ। ਹੁਣ ਆ ਜਾਓ ਜੀ, ਇੱਥੇ ਆਪਾਂ ਕਿਹੜੀ ਪੋਸਟ ਪਰ ਟੀਜੀਟੀ ਪੀਜੀਟੀ ਦੀ, ਉਹ ਇੱਕ ਫੋਟੋ ਇੱਥੇ ਪੇਸਟ ਕਰਨੀ, ਇੱਕ ਇੱਥੇ ਕਰਨੀ, ਸੈਲਫ ਅਟੈਸਟਡ ਚਾਹੀਦੀ ਹੈ, ਠੀਕ ਹੈ ਜੀ। ਆਹ ਦੇਖੋ ਲਿਖਿਆ ਨੇਮ ਇਨ, ਇਹ ਆਪਾਂ ਦੋ ਤਰ੍ਹਾਂ ਦੇ ਫਾਰਮ ਭਰ ਸਕਦੇ ਆ ਆਰਮੀ ਵਾਲਾ, ਜਾਂ ਹਿੰਦੀ 'ਚ ਜਾਂ ਭਰਨਾ ਇੰਗਲਿਸ਼ 'ਚ। ਸਭ ਤੋਂ ਬੈਸਟ ਪ੍ਰੈਫਰੈਂਸ ਦਿੰਦੇ ਨੇ ਇੰਗਲਿਸ਼ ਨੂੰ, ਇੰਗਲਿਸ਼ 'ਚ ਭਰੋ ਤੇ ਅੱਖਰ ਜਿਹੜੇ ਆਪਣੇ ਵੱਡੇ ਹੋਣੇ ਚਾਹੀਦੇ। ਪਹਿਲਾਂ ਆਪਣਾ ਨੇਮ ਭਰਨਾ ਜੀ, ਠੀਕ ਹੈ, ਫਿਰ ਆਪਣਾ ਫਾਦਰ ਨੇਮ ਜਾਂ ਆਪਣਾ ਵਾਈਫ ਨੇਮ, ਹਸਬੈਂਡ ਦਾ ਕੋਈ ਵੀ ਭਰਨਾ, ਠੀਕ ਹੈ ਜੀ। ਫਿਰ ਡੇਟ ਆਫ ਬਰਥ ਭਰਨਾ, ਫਿਰ ਨੈਸ਼ਨੈਲਿਟੀ, ਫਿਰ ਸਟੇਟ, ਫਿਰ ਆਪਣਾ ਐਡਰੈਸ ਭਰਨਾ ਵਾ, ਠੀਕ ਹੈ। ਫਿਰ ਕੰਟੈਕਟ, ਆਪਣਾ ਹੋਰ ਕੋਈ ਐਡਰੈਸ ਹੁੰਦਾ ਉਹ ਭਰ ਦਿਓ, ਇੱਕ ਮੇਲ ਆਈਡੀ ਤੇ ਮੋਬਾਈਲ ਨੰਬਰ ਜਿਹੜਾ ਕਿ ਆਪਣਾ ਚੱਲਦਾ ਹੋਣਾ ਚਾਹੀਦਾ ਵਾ, ਠੀਕ ਹੈ ਜੀ। ਇਹ ਗੱਲ ਦਾ ਖਾਸ ਧਿਆਨ ਰੱਖਣਾ ਹੈਗਾ ਆਪਾਂ। ਪ੍ਰੈਜ਼ੈਂਟ ਐਡਰੈਸ ਕੋ ਓਕੂਪੈਂਸੀ, ਆਪਾਂ ਕੋਈ ਕੰਮ ਕਰਦੇ ਹਾਂ ਤਾਂ ਲਿਖ ਦਿਓ, ਨਹੀਂ ਤਾਂ ਅੱਵਲ ਤਾਂ ਨੋ ਹੀ ਲਿਖ ਦਿਓ, ਠੀਕ ਹੈ ਜੀ। ਜੇ ਕੋਈ ਐਕਸਪੀਰੀਅੰਸ ਐਡ ਕਰਨਾ ਕਰ ਸਕਦੇ, ਫੈਮਿਲੀ ਡਿਟੇਲ, ਤੁਸੀਂ ਵਿਆਹੇ ਹੋ, ਕੁਆਰੇ ਹੋ, ਕਿ ਤੁਹਾਡਾ ਤਲਾਕ ਵਗੈਰਾ ਕੁਝ ਵੀ ਹੋਇਆਗਾ, ਉਹ ਸਾਰਾ ਕੁਝ ਇਹਨਾਂ ਨੇ ਕਿਹਾ ਭਰਨਾ ਤੁਸੀਂ, ਠੀਕ ਹੈ ਜੀ। ਉਸ ਤੋਂ ਬਾਅਦ ਐਜੂਕੇਸ਼ਨ ਜਿਹੜੀ ਵੀ ਹੈ, ਐਜੂਕੇਸ਼ਨ ਕੁਝ ਵੀ ਹੈ, ਕੀ ਆਪਾਂ ਉਹ ਵੀ ਤੁਹਾਨੂੰ ਦੱਸਾਂਗੇ ਅੱਗੇ ਆ ਕੇ, ਉਹ ਸਾਰੀ ਭਰਨੀ ਹੈ, ਠੀਕ ਹੈ। ਸਾਰਾ ਕਿਹੜਾ ਕਿਹੜਾ ਬੋਰਡ ਹੈ, ਕੀ ਗੱਲਬਾਤ ਹੈ। ਤੇ ਉਸ ਤੋਂ ਬਾਅਦ ਪੁੱਛਿਆ ਨੇ have ਆ ਕਲੀਅਰਡ, ਤੁਹਾਡਾ ਸੀਬੀਐਸਈ ਜਿਹੜਾ ਹੈਗਾ, ਸੀਬੀਐਸਈ ਦਾ ਬੋਰਡ ਪੇਪਰ ਕਲੀਅਰ ਨੇ, ਕੀ ਗੱਲਬਾਤ ਹੈ, ਕਿ ਸਾਰਾ ਕੁਝ ਉਹ ਆਪਾਂ ਇੱਥੇ ਲਿਖਣਾ ਵਾ, ਠੀਕ ਹੈ ਜੀ। ਤੇ ਇੱਕ ਗੱਲ ਹੋਰ, ਇਹਦੇ ਵਿੱਚ ਤੁਹਾਡੇ ਤੋਂ ਇਹਨਾਂ ਨੇ ਸੀਟੈਟ ਮੰਗਿਆ ਵਾ, ਠੀਕ ਹੈ। ਸੀਟੈਟ ਕਲੀਅਰ ਹੈ, ਈ ਟੈਟ ਕਲੀਅਰ ਹੈ, ਤੁਹਾਨੂੰ ਦੱਸਣਾ ਜ਼ਰੂਰੀ ਹੈ, ਠੀਕ ਹੈ ਜੀ। ਬਾਕੀ ਗੱਲ ਉਹਨੇ ਆਪਾਂ ਅੱਗੇ ਅੱਗੇ ਵੀ ਸੇਮ ਆ ਗਿਆ ਆਪਣਾ ਐਕਸਪੀਰੀਅੰਸ ਦਾ ਕਾਲਮ ਆ ਗਿਆ, ਐਕਸਪੀਰੀਅੰਸ ਵਗੈਰਾ ਹੈਗਾ ਗਾ, ਟੀਜੀਟੀ ਪੀਆਰਟੀ ਜਿਹੜਾ ਵੀ ਹੈਗਾ ਆਪਾਂ ਤੇ ਫਿਲ ਕਰ ਸਕਦੇ ਆ, ਠੀਕ ਹੈ ਜੀ। ਹੋਰ ਇਹਦੇ ਵਿੱਚ ਕੋਈ ਨਵੀਂ ਗੱਲਬਾਤ ਹੈ ਨਹੀਂ ਗੀ। ਇਹ ਫਾਰਮ ਭਰਨ ਤੋਂ ਬਾਅਦ ਠੀਕ ਹੈ ਜੀ। ਤੇ ਇਹਨਾਂ ਨੇ ਕਿਹਾ ਹੈਗਾ ਇਹ ਡਾਊਨਲੋਡ ਕਿਹਾ ਆਪਾਂ ਤੁਹਾਨੂੰ ਆਪਣੇ ਤੋਂ ਲੈ ਲਈ, ਤੁਹਾਨੂੰ ਫਾਰਮ ਤੁਹਾਨੂੰ ਦੇ ਦੇਵਾਂਗੇ, ਠੀਕ ਹੈ। ਫੁੱਲ ਡਿਟੇਲ ਜਿਹੜੇ ਸਾਰਾ ਕੁਝ ਭਰਨੀ ਹੈ, ਠੀਕ ਹੈ, ਫੋਟੋਗ੍ਰਾਫ ਲਾਉਣੇ ਆ, ਠੀਕ ਹੈ ਆਪਣਾ। ਉਸ ਤੋਂ 250 ਦਾ ਡਰਾਫਟ ਲੱਗੂਗਾ। ਉਹ ਤੁਹਾਨੂੰ ਦੱਸਦਾ ਕਿਵੇਂ ਬਣਾਉਣਾ, ਕੀ ਗੱਲ ਪਤਾ ਕਿਵੇਂ ਬਣੂਗਾ, ਉਹ ਸਾਰੀ ਗੱਲ ਤੁਹਾਨੂੰ ਡਿਟੇਲ 'ਚ ਦੱਸਾਂਗੇ ਅਸੀਂ। ਦੋਨੋਂ ਆਪਾਂ ਲੈ ਚੱਲਾਂ ਨੋਟੀਫਿਕੇਸ਼ਨ ਇਹਨਾਂ ਦੀ। ਆਹ ਦੇਖੋ ਜੀ, ਇਹਨਾਂ ਨੇ ਕਿਹਾ requirement of the state on the ad hoc basis, fixed terms। ਇਹਨਾਂ ਨੇ ਕਿਹਾ ਤੁਹਾਡੀਆਂ ਪੋਸਟਾਂ ਕੱਚੇ ਤਰ੍ਹਾਂ ਦੀਆਂ ਪੋਸਟਾਂ ਨੇ, ਐਡਹੋਕ ਬੇਸ ਤੇ ਪੋਸਟਾਂ ਨੇ ਤੇ ਬੇਸਿਕ ਸੈਲਰੀ ਜਿਹੜੀ ਦਿੱਤੀ ਜਾਊਗੀ। ਆਰਮੀ ਸਕੂਲ ਦੇ ਵਿੱਚ ਪੋਸਟਾਂ ਨੇ, ਅੰਬਾਲੇ ਕੈਂਟ ਦੇ ਵਿੱਚ ਪੋਸਟਾਂ ਨੇ, ਠੀਕ ਹੈ ਜੀ। ਬੇਸਿਕ ਸੈਲਰੀ ਤੁਹਾਨੂੰ ਦੱਸਿਆ ਨੇ 26,000 ਪਲੱਸ ਹੁੰਦੀ ਹੈ, ਠੀਕ ਹੈ, ਸੈਲਰੀ ਨੇ ਵਧੀਆ ਹੁੰਦੀ ਹੈ। ਆਰਮੀ ਪਬਲਿਕ ਸਕੂਲ ਹੈ ਜੀ, ਅੰਬਾਲਾ ਕੈਂਟ ਦੇ ਵਿੱਚ ਸਕੂਲ ਹੈ, ਠੀਕ ਹੈ। ਇਹਨੇ ਕਿਹਾ ਜਿਵੇਂ ਤੇ ਐਡਹੋਕ ਬੇਸ ਤੇ ਪੋਸਟਾਂ ਦੱਸਤਾ ਇਹਨਾਂ ਨੇ, ਵੈਕੈਂਸੀਜ਼ ਐਡਹੋਕ ਬੇਸ, ਠੀਕ ਹੈ ਜੀ। ਪੀਜੀਟੀ ਇੰਗਲਿਸ਼ ਦੀ ਪੋਸਟ ਹੈ, ਠੀਕ ਹੈ। ਬੀ ਨੰਬਰ ਤੇ TGT math, English, social science, science, ਠੀਕ ਹੈ, ਤੇ ਕੰਪਿਊਟਰ ਹੈ। ਉਸ ਤੋਂ ਬਾਅਦ ਤੀਜੇ ਨੰਬਰ ਤੇ ਆ ਜਾਓ ਪੀਆਰਟੀ, ਆਲ ਸਬਜੈਕਟ ਵਾਸਤੇ ਹੈ, ਠੀਕ ਹੈ ਜੀ। ਫਿਰ ਪੀਆਰਟੀ ਹਿੰਦੀ, ਸੰਸਕ੍ਰਿਤ, ਸਟ੍ਰੈਚਿੰਗ ਕੋਚਿੰਗ, ਠੀਕ ਹੈ, ਇੰਸਟੀਚਿਊਟ ਆਫ ਲੈਬ ਦੀਆਂ ਪੋਸਟਾਂ ਨੇ, ਠੀਕ ਹੈ ਜੀ। ਫਿਰ ਕਿਹਾ ਫਿਕਸ ਟਰਮ ਇਹਨਾਂ ਟੇਬਲ ਹੈ। ਅਸਿਸਟੈਂਟ ਇਹਨਾਂ ਕੋਲ ਹੈ assist computer and lab technician, ਠੀਕ ਹੈ ਨਾ, ਇਹ ਪੋਸਟਾਂ ਮੰਗੀਆਂ ਨੇ। ਇਹਨਾਂ ਦਾ ਕੁਆਲੀਫਿਕੇਸ਼ਨ ਜਿਹੜੀ ਹੈਗੀ ਹੈ ਤੁਹਾਡੀ ਹੈਗੀ ਸੀਬੀਐਸਈ ਜਿਹੜੇ ਰਿਕਰੂਟ ਦੇ ਅੰਡਰ ਹੋਣੀ ਚਾਹੀਦੀ। ਤੁਹਾਨੂੰ ਦੱਸਾਂ ਕੀ ਹੁੰਦੀ ਹੈ। ਏਜ ਰਿਲੈਕਸੇਸ਼ਨ ਇਹਨਾਂ ਨੇ ਕਿਹਾ 40 ਸਾਲ ਹੈ ਤੇ ਐਸਸੀ ਬੀਸੀ ਨੂੰ ਜਿਹੜੀ ਮਿਲਦੀ ਹੈ ਛੋਟ ਉਹ ਦਿੱਤੀ ਜਾਊਗੀ। 10 ਸਕੂਲ ਰੈਵਨਿਊ ਉਹਨਾਂ ਨੇ ਕਿ ਤੁਹਾਨੂੰ ਜਿਹੜੇ ਪੋਸਟਾਂ ਦੇ ਅੰਦਰ ਦਿੱਤੀਆਂ ਜਾਣਗੀਆਂ, ਠੀਕ ਹੈ, ਐਕਸਪੀਰੀਅੰਸ ਦੀ ਪਹਿਲ ਦਿੱਤੀ ਜਾਊਗੀ, ਠੀਕ ਹੈ ਜੀ। ਜਿਹੜਾ ਤੁਸੀਂ ਅਪਲਾਈ ਕਰਨਾ ਵਾ, ਤੁਹਾਨੂੰ ਅਪਲਾਈ ਤੁਹਾਨੂੰ ਦੱਸਿਆ, ਜਿਹੜਾ ਫਾਰਮ ਤੁਹਾਨੂੰ ਦੱਸਿਆ ਗਿਆ, ਉਹ ਸਾਰਾ ਫਾਰਮ ਭਰ ਕੇ, ਠੀਕ ਹੈ। ਇਹਨਾਂ ਦਾ ਐਡਰੈਸ ਹੈ ਆਰਮੀ ਸਕੂਲ ਆਫ ਅੰਬਾਲਾ ਕੈਂਟ ਨੇ। ਤੁਹਾਨੂੰ ਮੈਂ ਇੱਥੇ ਦਿਖਾਉਣਾ, 2 ਮਿੰਟ। ਇਹਨਾਂ ਨੇ ਇੱਥੇ ਵੀ ਲਿਖਿਆ ਹੋਇਆ ਐਡਰੈਸ ਜੀ। ਇਹ ਤੁਹਾਨੂੰ ਸਾਰੀ ਗੱਲ ਸਮਝਾਉਣਾ ਚੰਗੀ ਤਰ੍ਹਾਂ। 2 ਮਿੰਟ, ਵੀਡੀਓ ਲਾਸਟ ਤੱਕ ਜ਼ਰੂਰ ਦੇਖੋ। 2 ਮਿੰਟ ਤੁਹਾਨੂੰ ਦਿਖਾਉਣਾ, 2 ਮਿੰਟ ਖੜੋ ਜੀ। ਇਹ ਲਓ ਜੀ, ਹੁਣ ਤੁਹਾਨੂੰ ਦਿਖਾਉਣਾ, please apply form at school website। ਤੁਹਾਨੂੰ ਜਿਹੜਾ ਐਪਲੀਕੇਸ਼ਨ ਫਾਰਮ ਹੈ post of the PGT, PRT ਤੇ ਟੀਜੀਟੀ ਕੰਪਿਊਟਰ ਲੈਬ ਟੈਕਨੀਸ਼ੀਅਨ ਕਿ ਤੁਸੀਂ ਕਰਨਾ ਜੀ 250 ਦਾ ਡਰਾਫਟ ਬਣਾਉਣਾ ਹੈਗਾ, ਠੀਕ ਹੈ। ਜਿਹੜਾ 250 ਦਾ ਡਰਾਫਟ ਬਣਾਉਣਾ ਹੈਗਾ, ਤੁਸੀਂ ਬਣਾਉਣਾ ਹੈ bank draft favour of the Army Public School Ambala Cantt ਦੇ ਨਾਮ ਤੇ ਬਣਾਉਣਾ ਜੀ, ਆਰਮੀ ਪਬਲਿਕ ਸਕੂਲ ਅੰਬਾਲਾ ਕੈਂਟ। ਫਿਰ ਤੁਸੀਂ ਨੋਟ ਕਰ ਸਕਦੇ ਹੋ ਤੇ ਸਾਰਾ ਬਣਾ ਕੇ, ਠੀਕ ਹੈ ਜੀ, ਫੋਟੋ ਕਾਪੀਆਂ ਸੈਲਫ ਅਟੈਸਟਡ ਕਰਕੇ, ਠੀਕ ਹੈ, ਤੁਸੀਂ ਪੋਸਟ ਜਿਹੜੇ ਕਰਨੀਆਂ ਨੇ ਜੀ, ਉਹ ਕਰਨੀਆਂ ਨੇ send to Principal, Army Public School, 90 Alexander Road, Ambala Cantt 13301, via Army Public School, Ambala Cantt, ਠੀਕ ਹੈ ਜੀ। ਆਹ ਐਡਰੈਸ ਤੇ ਆਪਾਂ ਸਾਰਾ ਕੁਝ ਕਰ ਦੇਣਾ ਸੈਂਡ, ਠੀਕ ਹੈ ਜੀ। ਜੇ ਕਿਸੇ ਨੂੰ ਕੋਈ ਫਿਰ ਵੀ ਕਮੀ ਪੇਸ਼ੀ ਰਹਿ ਜਾਂਦੀ ਹੈ, ਤੁਸੀਂ ਆਪਾਂ ਨੂੰ ਫੋਨ ਕਰਕੇ ਜ਼ਰੂਰ ਪੁੱਛ ਸਕਦੇ ਹੋ ਜਾਂ ਆਪਣੇ ਗਰੁੱਪ ਦੇ ਵਿੱਚ ਤੁਸੀਂ ਮੈਸੇਜ ਕਰਕੇ ਪੁੱਛ ਸਕਦੇ ਹੋ, ਠੀਕ ਹੈ ਜੀ। ਇਹਨਾਂ ਦਾ ਨੋਟੀਫਿਕੇਸ਼ਨ ਹੈ, ਜਿਵੇਂ ਕੁਆਲੀਫਿਕੇਸ਼ਨ ਦੀ ਗੱਲ ਹੋਈ ਸੀਗੀ ਤੇ ਸਭ ਤੋਂ ਪਹਿਲਾਂ ਕੁਆਲੀਫਿਕੇਸ਼ਨ ਦੀ ਗੱਲ ਹੁੰਦੀ ਹੈ ਜੀ ਆਪਣੀ। ਜਿਹੜੇ ਵੀ ਮੇਰੇ ਵੀਰ ਨੇ, ਭੈਣਾਂ ਨੇ, ਕਿ ਆਪਣੀ ਜਿਹੜੀ ਪੋਸਟ ਭਰਨੀ ਹੈ ਜੀ ਪੋਸਟ ਗ੍ਰੈਜੂਏਟ ਟੀਚਰ ਦੀ ਪੀਜੀਟੀ, PGT ਵਾਸਤੇ ਕੀ ਮੰਗਿਆ? ਪੋਸਟ ਗ੍ਰੈਜੂਏਟ ਟੀਚਰ, ਠੀਕ ਹੈ ਜੀ। ਪੋਸਟ ਗ੍ਰੈਜੂਏਟ ਟੀਚਰ ਹੈ ਤੇ ਐਮਐਡ ਜਾਂ ਬੀਐਡ ਹੋਣੀ ਚਾਹੀਦੀ ਹੈ ਤੇ 50 55% ਨੰਬਰ ਨਾਲ ਇਹਨਾਂ ਨੇ ਬੀਏ ਜ਼ਰੂਰ ਮੰਗੀ ਹੈ ਜਿਹੜੀ, ਠੀਕ ਹੈ। ਇੰਗਲਿਸ਼ ਵਾਸਤੇ ਇੰਗਲਿਸ਼ ਹੋਣੀ ਚਾਹੀਦੀ ਹੈ, ਠੀਕ ਹੈ। ਹੋਰ ਸਬਜੈਕਟਾਂ ਵਾਸਤੇ ਜਿਹੜੀ ਜਿਹੜੀ ਚੀਜ਼ ਇਹਨੇ ਕਿਹਾ ਗਿਆ, ਉਹ ਹੋਣੀ ਚਾਹੀਦੀ ਹੈ ਪਹਿਲੀ, ਠੀਕ ਹੈ। ਪੀਜੀਟੀ ਟੀਚਰ ਨੇ ਜੀ। ਫਿਰ ਇਹ ਆ ਗਏ ਟੀਜੀਟੀ ਟੀਚਰ। ਟੀਜੀਟੀ ਟੀਚਰ ਚੰਗਾ ਪੋਸਟ ਗ੍ਰੈਜੂਏਟ, ਐਮਐਡ, ਬੀਐਡ, ਉਹੀ 15% ਨੰਬਰ, ਆਪਣੇ 55% ਨੰਬਰ ਚਾਹੀਦੇ ਨੇ ਜੀ, ਠੀਕ ਹੈ। ਦੋਸਤੋ, ਜੇ ਕੋਈ ਵੀ ਕੁਆਲੀਫਿਕੇਸ਼ਨ ਜਿਵੇਂ ਮੰਗੀ ਇਹਨਾਂ ਨੇ ਜੀ, ਸੇਮ ਹੀ ਕੁਆਲੀਫਿਕੇਸ਼ਨ ਹੈ, ਠੀਕ ਹੈ। ਤੇ ਇਹਦੇ ਵਿੱਚ ਇਹਨਾਂ ਨੇ ਕਿਹਾ ਹੈਗਾ ਜੀ, ਹੁਣ ਆ ਜਾਓ ਤੁਸੀਂ, ਜਿਹੜੀ ਬੀਏ ਹੈ 55% ਨਾਲ, ਠੀਕ ਹੈ, ਬੀਐਡ ਤੇ ਐਮਏ ਉਹ ਵੀ 55 ਨਾਲ, ਸੇਮ ਕਿਹਾ ਜੀ ਇਹਨਾਂ ਨੇ, ਠੀਕ ਹੈ। ਤੇ ਉਸ ਤੋਂ ਇਲਾਵਾ ਇਹਨਾਂ ਨੇ ਕਿਹਾ ਸੀਟੈਟ, ਠੀਕ ਹੈ। ਇਹਦਾ ਜਿਹੜਾ ਵੀ ਐਕਸਪੀਰੀਅੰਸ ਹੋਲਡਰ ਹੋਊਗਾ, ਉਹਨੂੰ ਦਿੱਤੀ ਜਾਊਗੀ ਪਹਿਲ, ਠੀਕ ਹੈ। ਤੇ ਇਹਨਾਂ ਦਾ ਹੋਊਗਾ ਪੇਪਰ ਜੀ, ਠੀਕ ਹੈ, ਜਿਹੜਾ ਕਿ ਬੇਸਿਕ ਲੈਵਲ ਦਾ ਪੇਪਰ ਹੁੰਦਾ ਹੈਗਾ, ਠੀਕ ਹੈ। ਤੁਹਾਨੂੰ ਦੱਸਦਾ ਬੇਸਿਕ ਲੈਵਲ ਪੇਪਰ, ਉਸ ਤੋਂ ਬਾਅਦ ਛਾਂਟ ਛਟਾਈ ਕਰਨ ਤੋਂ ਬਾਅਦ ਫਿਰ ਹੋਊਗਾ ਇੰਟਰਵਿਊ, ਠੀਕ ਹੈ, ਜਿਹੜਾ ਕਿ ਬਹੁਤ ਵਧੀਆ, ਜਿਹੜੇ ਬੱਚੇ ਪੜ੍ਹਦੇ ਨੇ ਉਹਨਾਂ ਲਈ ਬਹੁਤ ਵੱਡੀ ਓਪਰਚੁਨਿਟੀ। ਵਿੱਚ ਹੈਗਾ ਸਿਫਾਰਸ਼ੀ, ਕੋਈ ਸਿਫਾਰਸ਼ੀ ਵਾਲਾ ਕੰਮ ਨਹੀਂ ਗਾ ਜੀ, ਠੀਕ ਹੈ, ਕਿਉਂਕਿ ਪੇਪਰ ਹੋਊਗਾ, ਥੋੜ੍ਹਾ ਲੱਗਣ ਦੇ ਚਾਂਸ ਜ਼ਿਆਦਾ ਨੇ। ਵੈਸੇ ਤਾਂ ਸਾਰਾ ਸਮਝ ਆ ਹੀ ਗਿਆ ਹੋਣਾ, ਫਿਰ ਵੀ ਮੇਰੇ ਭੈਣ ਭਰਾ ਜਿਹਨੂੰ ਨਹੀਂ ਸਮਝ ਆਇਆ, ਫਿਰ ਮੈਂ ਦੱਸਣ ਲੱਗਿਆ। ਆਪਣਾ ਨੰਬਰ ਹੈ 86994 92431। ਫੋਨ ਕਰਕੇ ਆਪਣੇ ਤੋਂ ਇਹਦਾ ਮੋਬਾਈਲ, ਆਪਣਾ ਫਾਰਮ ਵੀ ਲੈ ਸਕਦੇ ਨੇ, ਠੀਕ ਹੈ ਜੀ। ਜਾਂ ਆਪਣਾ ਗਰੁੱਪ 'ਚ ਐਡ ਹੋ ਕੇ ਉੱਥੇ ਫਾਰਮ ਪਿਆ, ਉੱਥੋਂ ਤੁਸੀਂ ਚੱਕ ਸਕਦੇ ਹੋ। ਤੇ ਸੈਕਿੰਡ ਗੱਲ, ਜੇ ਕਿਸੇ ਨੇ ਤਿਆਰੀ ਕਰਨੀ ਹੋਵੇ ਯੂਜੀਸੀ ਨੈੱਟ ਦੀ, PSTET ਦੀ, ਠੀਕ ਹੈ, ਯੂਜੀਸੀ ਨੈੱਟ, PSTET ਤੇ ਹੋਰ ਉਸ ਤੋਂ ਇਲਾਵਾ ਹੋ ਗਿਆ ਮਾਸਟਰ ਕੇਡਰ, ਮਾਸਟਰ ਕੇਡਰ ਪੰਜਾਬੀ ਦੀ, ਠੀਕ ਹੈ ਜੀ। ਤੇ ਆਪਣੇ ਚੈਨਲ ਤੇ ਬਿਲਕੁਲ ਫ੍ਰੀ ਕਰਾਈ ਜਾਂਦੀ ਹੈ, ਠੀਕ ਹੈ। ਆਪਣੇ ਤੁਸੀਂ ਪਲੇਲਿਸਟ ਜਾ ਕੇ ਚੈੱਕ ਕਰ ਸਕਦੇ ਹੋ, 25 ਤੋਂ 30 ਵੀਡੀਓ ਪਈਆਂ ਨੇ, ਜਿਹੜੀਆਂ ਕਿ ਪੂਰੀਆਂ ਡਿਟੇਲ 'ਚ ਪਾਈਆਂ ਹੋਈਆਂ ਨੇ। ਮੈਡਮ ਬਹੁਤ ਡਿਟੇਲ 'ਚ ਕਰਾਉਂਦੇ ਨੇ, ਜਾ ਕੇ ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ, ਠੀਕ ਹੈ ਨਾ ਜੀ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਸ਼ੇਅਰ ਤੇ ਸਬਸਕ੍ਰਾਈਬ ਕਰੋ ਤੇ ਇਸੇ ਤਰ੍ਹਾਂ ਦੀ ਹੈਲਪਫੁਲ ਵੀਡੀਓ ਨੂੰ ਦੇਖਣ ਵਾਸਤੇ ਸਾਡੇ ਚੈਨਲ ਨਾਲ ਜੁੜੇ ਰਹੋ। ਤੇ ਤਬ ਤੱਕ ਲਈ ਮਿਲਦੇ ਆ ਨੈਕਸਟ ਵੀਡੀਓ ਨਾਲ। Thank you.